ਬਲਵਿੰਦਰ ਸਿੰਘ ਬਾਜਵਾ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਪੋਹ ਤੋਂ ਲੈ ਕੇ 14 ਪੋਹ ਤੱਕ, ਜਾਣੀ ਕਿ 21 ਦਸੰਬਰ ਤੋਂ ਲੈ ਕੇ 28 ਦਸੰਬਰ ਦੇ ਇਤਿਹਾਸ ਦੀ ਅਸੀਂ ਗੱਲ ਕਰੀਏ, ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ, ਪਿਆਰੇ ਅਤੇ ਹੋਰ ਸਿੰਘਾਂ ਦਾ ਸ਼ਹੀਦ ਹੋਣਾ, ਇਹ ਗੱਲ ਅਸੀਂ ਬਾਅਦ ਦੇ ਵਿੱਚ ਕਰਾਂਗੇ। ਆਪਾਂ ਥੋੜ੍ਹਾ ਜਿਹਾ ਆਪਣੇ ਇਤਿਹਾਸ ਦਾ ਪਿਛੋਕੜ ਜਿਹੜੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਮਾਫੀ ਮੰਗਦਾ ਹਾਂ ਕਿ ਇਤਿਹਾਸਕ ਪੱਖੋਂ ਜੇ ਕੋਈ ਸ਼ਬਦਾਂ ਦੇ ਵਿੱਚ ਕੋਈ ਵੀ ਮੇਰੇ ਕੋਲ ਗਲਤੀ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। 1665 ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ, ਕਿਉਂਕਿ ਗੁਰੂ ਘਰ ਦੇ ਦੋਖੀ ਜਿਹੜੇ ਹਮੇਸ਼ਾ ਹਰ ਸਮੇਂ ਦੇ ਉੱਤੇ ਨਾਲ ਨਾਲ ਚੱਲਦੇ ਰਹੇ ਹਨ, ਧੀਰ ਮੱਲੀਏ, ਪ੍ਰਿਥੀ ਚੰਦ ਹੁਣੀ, ਜਿਨ੍ਹਾਂ ਨੇ ਕਿ ਉਸ ਸਮੇਂ ਵੀ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਹਰਿਮੰਦਰ ਸਾਹਿਬ ਗਏ ਸਨ ਤੇ ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ ਸਨ। ਸੋ 1665 ਦੇ ਵਿੱਚ ਗੁਰੂ ਜੀ ਨੇ ਚੱਕ ਨਾਨਕੀ ਜਿਹੜਾ ਇੱਕ ਨਗਰ ਵਸਾਇਆ ਸੀ, ਜੋ ਕਿ ਗੁਰੂ ਜੀ ਪਟਨਾ ਸਾਹਿਬ ਅਤੇ ਹੋਰ ਕਿਸੇ ਸ਼ਾਂਤ ਜਗ੍ਹਾ ਦੇ ਉੱਤੇ ਇੱਕ ਨਗਰ ਵਸਾ ਕੇ ਸਿੰਘਾਂ ਦੇ ਨਾਲ ਰਹਿਣਾ ਚਾਹੁੰਦੇ ਸਨ। ਪਰ ਉਸ ਸਮੇਂ ਦੀ ਉੱਥੋਂ ਦੀ ਇੱਕ ਰਾਣੀ ਸੀ, ਉਸ ਦਾ ਨਾਂ ਸੀ ਰਾਣੀ ਚੰਪਾ, ਜੋ ਕਿ ਦੀਪ ਚੰਦ ਦੀ ਘਰਵਾਲੀ ਸੀ ਅਤੇ ਕਲਿਆਣ ਚੰਦ ਜੋ ਕਿ ਦੀਪ ਚੰਦ ਦਾ ਜਿਹੜਾ ਫਾਦਰ ਸੀ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਆਜ਼ਾਦ ਕਰਵਾਇਆ ਸੀ। ਸੋ ਉਹ ਗੁਰੂ ਘਰ ਦੀ ਸ਼ਰਧਾਂਜਲੀ ਸੀ। ਉਹਨਾਂ ਨੇ ਗੁਰੂ ਘਰ ਅੱਗੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਜੀ ਨੂੰ ਕਿ ਤੁਸੀਂ ਸਾਡੇ ਹੀ ਇਸ ਇਲਾਕੇ ਪਹਾੜੀਆਂ ਦੇ ਵਿੱਚ ਜਿਹੜੀ ਮਰਜ਼ੀ ਜਗ੍ਹਾ ਲੈ ਕੇ ਤੁਸੀਂ ਇੱਥੇ ਆਪਣਾ ਪ੍ਰਚਾਰ ਕਰ ਸਕਦੇ ਹੋ। ਸੋ ਉਸ ਸਮੇਂ ਚੱਕ ਨਾਨਕੀ ਉਹਨਾਂ ਨੇ ਵਸਾਇਆ ਅਤੇ ਉਸ ਤੋਂ ਬਾਅਦ 1699 ਦੇ ਵਿੱਚ ਹੀ, 1689 ਦੇ ਵਿੱਚ ਅਨੰਦਪੁਰ ਸਾਹਿਬ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਵਸਾਇਆ ਤਾਂ ਉਹਨਾਂ ਨੇ ਜਿਹੜਾ ਚੱਕ ਨਾਨਕੀ ਦਾ ਜਿਹੜਾ ਹਿੱਸਾ ਸੀ ਉਹ ਵੀ ਉਹਨਾਂ ਨੇ ਵਿੱਚ ਲੈ ਲਿਆ। ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਗੁਰੂ ਜੀ ਉਹਨਾਂ ਨੇ ਸੋਚਿਆ ਕਿ ਹੁਣ ਜ਼ੁਲਮ ਦਾ ਜਿਹੜਾ ਟਾਕਰਾ ਇਹ ਕਰਨਾ ਪਵੇਗਾ, ਤਲਵਾਰ ਉਠਾਉਣੀ ਪਏਗੀ। ਉਹਨਾਂ ਨੇ ਆਜ਼ਾਦੀ ਦਾ ਪ੍ਰਤੀਕ ਜਦੋਂ ਉਹਨਾਂ ਨੇ ਰਣਜੀਤ ਨਗਾਰਾ ਜਦੋਂ ਉਹਨਾਂ ਨੇ ਵਜਾਇਆ ਅਤੇ ਆਪਣੀ ਜਿਹੜੀ ਫੌਜ ਉਹਨਾਂ ਨੇ ਤਿਆਰ ਕਰਨੀ ਸ਼ੁਰੂ ਕਰ ਦਿੱਤੀ, ਤਾਂ ਉਸ ਸਮੇਂ ਜਿਹੜਾ ਦੀਪ ਚੰਦ ਸੀ ਉਸ ਨੂੰ ਚੰਗਾ ਨਹੀਂ ਲੱਗਿਆ। ਉਹਨਾਂ ਨੇ ਗੁਰੂ ਘਰ ਜੀ ਦੇ ਨਾਲ, ਗੁਰੂ ਜੀ ਦੇ ਨਾਲ ਉਹਨਾਂ ਨੇ ਉਸ ਸਮੇਂ ਇੱਕ ਕਿਸਮ ਦਾ ਇੱਕ ਮੁਕਾਬਲੇ ਕਰਨੇ ਅਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਪਰ ਗੁਰੂ ਗੋਬਿੰਦ ਸਿੰਘ ਜੀ ਉਹ ਵੀ ਉਸ ਸਮੇਂ ਸ਼ਾਂਤੀ ਦੇ ਨਾਲ ਵੀ ਰਹਿਣਾ ਚਾਹੁੰਦੇ ਸਨ। ਉਹ 2 ਸਾਲ ਦੇ ਲਈ ਅਨੰਦਪੁਰ ਸਾਹਿਬ ਜਿਹੜਾ ਸੀ ਛੱਡ ਕੇ ਪੌਂਟਾ ਸਾਹਿਬ ਵੀ ਚਲੇ ਗਏ ਸਨ। ਉਸ ਤੋਂ ਬਾਅਦ ਉਹਨਾਂ ਨੇ ਉੱਥੇ ਵੀ ਜਾ ਕੇ ਜਿਹੜਾ ਸੀ ਇਹਨਾਂ ਨੂੰ ਜਦੋਂ ਤੰਗ ਪਰੇਸ਼ਾਨ ਸ਼ੁਰੂ ਕੀਤਾ ਤਾਂ ਫਿਰ ਗੁਰੂ ਜੀ ਨੇ ਜਿਹੜਾ ਸੀ ਕਿ ਉਹਨਾਂ ਨੇ ਉਸ ਸਮੇਂ ਤੋਂ ਬਾਅਦ ਤਲਵਾਰ ਜਿਹੜੀ ਉਠਾਉਣੀ ਇੱਕ ਉਹਨਾਂ ਲਈ ਬੜੀ ਜ਼ਰੂਰੀ ਹੋ ਗਈ ਸੀ। ਉਹਨਾਂ ਨੇ ਆਪਣੀਆਂ ਸਿੰਘਾਂ ਦੀਆਂ ਜਿਹੜੀਆਂ ਫੌਜਾਂ ਤਿਆਰ ਕਰ ਲਈਆਂ ਸਨ। ਸੋ ਸਭ ਤੋਂ ਪਹਿਲੀ ਜੰਗ ਜਿਹੜੀ ਹੈ ਉਹ ਭੀਮ ਚੰਦ ਦੇ ਨਾਲ ਹੋਈ ਸੀ। ਗੁਰੂ ਹਰਗੋਬਿੰਦ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਆਪਣੀ ਫੌਜ ਬਣਾਈ ਸੀ, ਪਰ ਉਸ ਤੋਂ ਬਾਅਦ ਸਾਰੇ ਹੀ ਗੁਰੂ ਜਿਹੜੇ ਬੜੇ ਸ਼ਾਂਤੀ ਦੇ ਪੁੰਜ ਸਨ ਅਤੇ ਸ਼ਾਂਤੀ ਦੇ ਨਾਲ ਹੀ ਉਹ ਸ਼ਹਾਦਤਾਂ ਦਿੰਦੇ ਰਹੇ। ਕੋਈ 40-50 ਸਾਲ ਦੇ ਸਮੇਂ ਤੋਂ ਬਾਅਦ ਫਿਰ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਨੂੰ ਜਿਹੜੀ ਸੀ ਇੱਕ ਆਪਣੀ ਜਿਹੜੀ ਫੌਜ ਬਣਾਉਣੀ ਪਈ ਸੀ। ਤਾਂ ਉਸ ਸਮੇਂ ਸਭ ਤੋਂ ਜਿਹੜਾ ਪਹਿਲਾ ਜੰਗ ਸੀ ਭੀਮ ਚੰਦ ਦੇ ਨਾਲ, ਭੰਗਾਣੀ ਦੀ ਜੰਗ ਉਸ ਨੂੰ ਕਹਿੰਦੇ ਹਨ, ਉਹ ਗੁਰੂ ਗੋਬਿੰਦ ਸਿੰਘ ਜੀ ਦਾ ਭੰਗਾਣੀ ਦੀ ਜੰਗ ਦੇ ਵਿੱਚ ਮੁਕਾਬਲਾ ਹੋਇਆ ਸੀ ਅਤੇ ਉਸ ਜੰਗ ਦੇ ਵਿੱਚ ਜਿਹੜੇ ਗੁਰੂ ਜੀ ਜੇਤੂ ਰਹੇ ਸਨ। ਸੋ ਉਸ ਤੋਂ ਬਾਅਦ ਜਿਹੜੇ ਪਹਾੜੀ ਰਾਜੇ, ਗੁਰੂ ਜੀ ਨੇ ਤਾਂ ਸੋਚਿਆ ਸੀ ਕਿ ਸਾਡੀ ਮੁਗਲਾਂ ਦੇ ਨਾਲ ਹੀ ਟੱਕਰ ਹੈ, ਪਰ ਜਿਹੜੇ ਪਹਾੜੀ ਰਾਜੇ ਸਨ ਆਲੇ ਦੁਆਲੇ ਦੇ, ਉਹ ਗੁਰੂ ਜੀ ਦੇ ਨਾਲ ਵੀ ਜਿਹੜੀ ਦੁਸ਼ਮਣੀ ਰੱਖਣ ਲੱਗ ਪਏ ਸਨ ਕਿ ਉਸ ਸਮੇਂ ਦੀ ਚੜ੍ਹਦੀ ਕਲਾ ਜਿਹੜੀ ਸੀ ਸਿੰਘਾਂ ਦੀ ਦੇਖ ਕੇ। ਤਾਂ ਉਸ ਸਮੇਂ ਗੁਰੂ ਜੀ ਨੇ ਜਿਹੜੇ ਕਿਲ੍ਹੇ ਬਣਾਏ ਸਨ, ਉਹ ਕਿਲ੍ਹੇ ਸਿਰਫ ਅਨੰਦਪੁਰ ਸਾਹਿਬ ਦੀ ਰਾਖੀ ਆਲੇ ਦੁਆਲੇ ਉਹਨਾਂ ਨੇ ਵੀ ਸਤਲੁਜ ਵਾਲੇ ਪਾਸੇ, ਚਮਕੌਰ ਸਾਹਿਬ ਵਾਲੇ ਪਾਸੇ ਉਹਨਾਂ ਨੇ ਕਿਲ੍ਹੇ ਬਣਾਏ ਸਨ ਆਪਣੀ ਅਨੰਦਪੁਰ ਸਾਹਿਬ ਦੀ ਰਾਖੀ ਦੇ ਲਈ। ਉਹਨਾਂ ਕਿਲ੍ਹਿਆਂ ਦੇ ਵਿੱਚ ਜਿਹੜਾ ਸੀ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਇੱਕ ਉਹਨਾਂ ਨੂੰ ਪਤਾ ਸੀ ਕਿ ਉਹ ਲੜਾਈਆਂ ਦੇ ਵਿੱਚ ਸਾਨੂੰ ਸ਼ਸਤਰਾਂ ਦੀ ਲੋੜ ਪੈਣੀ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਸਤਰਾਂ ਦਾ ਇੱਕ ਕਾਰਖਾਨਾ ਲਗਾਇਆ ਸੀ, ਜਿੱਥੇ ਕਿ ਹਮੇਸ਼ਾ ਸਿੰਘ ਆਪਣੇ ਸ਼ਸਤਰ ਤਿਆਰ ਕਰਕੇ ਲੜਾਈ ਦੇ ਵਿੱਚ ਹਰ ਸਮੇਂ ਤਿਆਰ ਸ਼ਸਤਰ ਰਹਿਣੇ ਚਾਹੀਦੇ ਸਨ। ਉਸ ਕਿਲ੍ਹੇ ਦਾ ਨਾਂ ਰੱਖਿਆ ਗਿਆ ਸੀ ਲੋਹਗੜ੍ਹ ਸਾਹਿਬ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਬਾਕੀ ਹੋਰ ਕਿਲ੍ਹੇ ਸਨ, ਉਹਨਾਂ ਦੇ ਵਿੱਚ ਇੱਕ ਆਨੰਦਗੜ੍ਹ ਦਾ ਕਿਲ੍ਹਾ ਸੀ, ਇੱਕ ਆਗਮਗੜ੍ਹ ਦਾ ਸੀ, ਇੱਕ ਫਤਿਹਗੜ੍ਹ ਦਾ ਸੀ, ਇੱਕ ਤਾਰਾ ਗੜ੍ਹ ਜਿਹੜਾ ਸੀ ਇਹ ਕਿਲ੍ਹਾ ਸੀ। ਇਹ ਕਿਲ੍ਹੇ ਜਿਹੜੇ ਸਨ ਉਹਨਾਂ ਦੇ ਵਿੱਚ ਆਲੇ ਦੁਆਲੇ ਤੇ ਜਦੋਂ ਵੀ ਕੋਈ ਮੁਗਲ ਜਾਂ ਦੂਜੇ ਕੋਈ ਹਮਲਾ ਕਰਨ, ਉਹ ਆਪਣੀ ਰੱਖਿਆ ਦੇ ਲਈ ਜਿਹੜੇ ਸਾਰੇ ਇਹ ਕਿਲ੍ਹੇ ਬਣਾਏ ਗਏ ਸਨ। ਇਸੇ ਤਰ੍ਹਾਂ ਹੀ ਕਿਲ੍ਹੇ ਜਿਹੜੇ ਸੀ ਸਾਰੇ ਹੀ ਅਨੰਦਪੁਰ ਦੀ ਉਸ ਧਰਤੀ ਦੀ ਜਿਹੜੇ ਅਨੰਦਪੁਰ ਸਾਹਿਬ ਦੀ ਰਾਖੀ ਦੇ ਲਈ ਬਣਾਏ ਗਏ ਸਨ। ਸੋ ਕੇਸਗੜ੍ਹ ਵਾਲੀ ਪਹਾੜੀ ਨੂੰ ਵੀ ਕਈ ਆਪਣੇ ਜਿਹੜੇ ਇਤਿਹਾਸਕਾਰ ਉਸ ਨੂੰ ਵੀ ਕਿਲ੍ਹਾ ਕਹਿੰਦੇ ਹਨ, ਜਿਸ ਦੇ ਵਿੱਚ ਕਿ ਅੱਜ ਤੱਕ ਇਤਿਹਾਸ ਦੇ ਵਿੱਚ ਬਾਕੀ ਕਿਲ੍ਹਿਆਂ ਦੇ ਵਿੱਚ ਭਾਵੇਂ ਕੋਈ ਪਹੁੰਚ ਸਕਿਆ ਵੀ ਅਨੰਦਪੁਰ ਸਾਹਿਬ ਤੱਕ ਕੋਈ ਵੀ ਮੁਗਲ ਵੀ ਅਤੇ ਕੋਈ ਵੀ ਰਾਜਾ ਜਿਹੜਾ ਸੀ ਉੱਥੇ ਤੱਕ ਜਿਹੜਾ ਨਹੀਂ ਸੀ ਪਹੁੰਚ ਸਕਿਆ। ਸਭ ਤੋਂ ਜਿਹੜੀ ਕਿਲ੍ਹਾ ਸੀ ਜਿਹੜਾ ਅਨੰਦਪੁਰ ਦਾ ਕਿਲ੍ਹਾ ਸੀ, ਸਭ ਤੋਂ ਮਜ਼ਬੂਤ ਔਰ ਸੇਫ ਸੀ ਕਿ ਉਸ ਦੇ ਇੱਕ ਪਾਸੇ ਜਿਹੜੀ ਤੰਬੂ ਵਾਲੀ ਪਹਾੜੀ ਜਿਹੜੀ ਪੈਂਦੀ ਸੀ, ਸਤਲੁਜ ਦੀਆਂ ਜਿਹੜੀਆਂ ਨਾਲ ਉਹ ਵੀ ਪੈਂਦੀਆਂ ਸੀ। ਅਨੰਦਪੁਰ ਸਾਹਿਬ 'ਚ ਸਭ ਤੋਂ ਵੱਧ ਜਿਹੜਾ ਗੁਰੂ ਜੀ ਸਭ ਤੋਂ ਵੱਧ ਸਮਾਂ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦੇ ਸਨ।
ਆਗਮਗੜ੍ਹ ਕਿਲ੍ਹਾ ਜਿਹੜਾ ਸੀ, ਉਹ ਗੁਰੂ ਜੀ ਨੇ ਉਸ ਕਿਲ੍ਹੇ ਤੋਂ ਜਿਹੜਾ ਸੀ ਇੱਕ ਜਿਹੜਾ ਹੋਲਾ ਮਹੱਲਾ ਸ਼ੁਰੂ ਕੀਤਾ ਸੀ ਤੇ ਫਤਿਹਗੜ੍ਹ ਜਿਹੜਾ ਕਿਲ੍ਹਾ ਸੀ, ਉਹ ਸਾਹਿਬਜ਼ਾਦੇ ਫਤਿਹ ਸਿੰਘ ਦੇ ਨਾਮ ਦੇ ਉੱਤੇ ਬਣਾਇਆ ਗਿਆ ਸੀ। ਸੋ ਕਿਲ੍ਹਾ ਆਗਮਗੜ੍ਹ ਜਿਹੜਾ ਸੀ, ਉਸ ਦੇ ਵਿੱਚ ਆਪਣੀਆਂ ਸਿੰਘਾਂ ਦੀਆਂ ਜਿਹੜੀਆਂ ਫੌਜਾਂ ਤਿਆਰ ਕਰਕੇ ਤੇ ਜਿਹੜਾ ਕਿ ਜੰਗੀ ਅਭਿਆਸ ਜਿਹੜਾ ਉਹ ਕੀਤਾ ਜਾਂਦਾ ਸੀ। ਆਨੰਦਗੜ੍ਹ ਦੇ ਵਿੱਚ ਗੁਰੂ ਸਾਹਿਬ ਜੀ ਦੇ ਤਿੰਨ ਸਾਹਿਬਜ਼ਾਦੇ ਸਨ ਜਿਹੜੇ ਉਹਨਾਂ ਦਾ ਜਿਹੜਾ ਜਨਮ ਸੀ ਆਨੰਦਗੜ੍ਹ ਦੇ ਵਿੱਚ ਹੀ ਹੋਇਆ ਸੀ। ਆਨੰਦਪੁਰ 7 ਮਹੀਨੇ ਜਦੋਂ ਘੇਰਾ ਪਿਆ ਸੀ, ਘੇਰੇ ਛੱਡਣ ਤੋਂ ਬਾਅਦ ਜਦੋਂ ਗੁਰੂ ਜੀ ਨੂੰ ਕਸਮਾਂ ਵੀ ਖਾਧੀਆਂ ਗਈਆਂ, ਕੁਰਾਨ ਦੀਆਂ ਕਸਮਾਂ ਖਾਧੀਆਂ ਗਈਆਂ, ਆਟੇ ਦੀ ਗਾਂ ਜਿਹੜੀ ਸੀ ਉਹ ਵੀ ਲਿਆ ਕੇ ਪੇਸ਼ ਕੀਤੀ ਗਈ ਅਤੇ ਜਿਹੜੇ ਗੁਰੂ ਜੀ ਦੇ ਸਿੰਘ ਸਨ ਨਾਲ ਦੇ, ਉਹਨਾਂ ਨੇ ਗੁਰੂ ਜੀ ਨੂੰ ਇਹ ਕਿਹਾ ਵੀ ਹੁਣ ਇੰਨੀਆਂ ਕਸਮਾਂ ਤੇ ਸਾਨੂੰ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਛੱਡ ਦੇਣਾ ਚਾਹੀਦਾ ਹੈ। ਤਾਂ ਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਇੱਕ ਵਾਰੀ ਛੱਡ ਦਿੱਤਾ ਸੀ, ਉਸ ਤੋਂ ਬਾਅਦ ਗੁਰੂ ਜੀ ਕਦੇ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਵਾਪਸ ਨਹੀਂ ਆਏ। ਉਹਨਾਂ ਨੇ ਉਸ ਤੋਂ ਬਾਅਦ ਵੀ ਚੜ੍ਹਦੀ ਕਲਾ ਵਿੱਚ ਰਹੇ, ਹਜੂਰ ਸਾਹਿਬ ਗਏ, ਅੰਮ੍ਰਿਤ ਇੱਕ ਇੱਕ ਦਿਨ ਦੇ ਵਿੱਚ ਲੱਖਾਂ ਨੂੰ ਅੰਮ੍ਰਿਤ ਛਕਾਇਆ, ਪਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਸੀ ਉਹ ਛੱਡਣ ਤੋਂ ਬਾਅਦ ਉਹ ਵਾਪਸ ਨਹੀਂ ਆਏ। ਪਹਿਲੀ ਵਾਰੀ ਜਦੋਂ ਗੁਰੂ ਜੀ ਨੂੰ ਪਤਾ ਲੱਗਿਆ ਕਿ ਹੁਣ ਸਾਰੇ ਸਿੰਘ ਵੀ ਇੰਨੀ ਗੱਲ ਕਹਿੰਦੇ ਹਨ ਕਿ ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪੈਣਾ ਹੈ, ਤਾਂ ਉਸ ਸਮੇਂ ਦੱਸਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਜਿਹੜਾ ਗੇੜਾ ਸੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਲਾ ਕੇ, ਉਸ ਤੋਂ ਬਾਅਦ ਸੀਸਗੰਜ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਾ ਜਦੋਂ ਲੈ ਕੇ ਆਏ ਸੀ, ਸੰਸਕਾਰ ਕੀਤਾ ਗਿਆ ਸੀ, ਉੱਥੇ ਜਾ ਕੇ ਉਹਨਾਂ ਨੇ ਇੱਕ ਆਖਰੀ ਅਰਦਾਸ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਉਸ ਅਰਦਾਸ ਤੋਂ ਬਾਅਦ ਗੁਰੂ ਜੀ ਕਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਨਹੀਂ ਆਏ। ਮੁਗਲ ਨੇ ਉਸ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਸੀ ਉਹ ਜਦੋਂ ਉਹਨਾਂ ਨੇ ਛੱਡ ਦਿੱਤਾ, ਉਸ ਤੋਂ ਬਾਅਦ ਜਿਹੜੀ ਸਰਸਾ ਨਦੀ ਦੀ ਜਿਹੜੀ ਚਮਕੌਰ ਦੀ ਗੜ੍ਹੀ ਦੀ ਆਪਾਂ ਉਹ ਆਪਣਾ ਜਿਹੜਾ ਅਗਲਾ ਐਪੀਸੋਡ ਹੈ ਉਸ ਦੇ ਵਿੱਚ ਆਪਾਂ ਉਸ ਜਿਹੜੀ ਗੱਲ ਕਰਾਂਗੇ। ਮੁਗਲਾਂ ਨੇ ਜਿਹੜੇ ਬਾਕੀ ਸਾਰੇ ਕਿਲ੍ਹੇ ਸੀ, ਉਸ ਤੋਂ ਬਾਅਦ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੇ ਕਿਤੇ ਵਾਪਸ ਨਾ ਆ ਸਕਣ, ਉਹ ਜਿਹੜੇ ਕਿਲ੍ਹੇ ਸਨ ਉਹਨਾਂ ਸਾਰਿਆਂ ਹੀ ਕਿਲ੍ਹਿਆਂ ਦਾ ਉਹਨਾਂ ਨੇ ਬੜਾ ਜਿਹੜਾ ਇੱਕ ਵੱਡਾ ਨੁਕਸਾਨ ਕੀਤਾ ਸੀ। ਉਹ ਸਾਰੇ ਹੀ ਕਿਲ੍ਹੇ ਜਿਹੜੇ ਸਨ ਉਹਨਾਂ ਨੇ ਬਾਅਦ ਦੇ ਵਿੱਚ ਢਹਿ ਢੇਰੀ ਕਰ ਦਿੱਤੇ ਸਨ ਕਿ ਕਿਤੇ ਗੁਰੂ ਜੀ ਵਾਪਸ ਇਸ ਜਗ੍ਹਾ ਦੇ ਉੱਤੇ ਦੁਬਾਰਾ ਨਾ ਆ ਸਕਣ। ਤੇ ਇਸ ਤੋਂ ਬਾਅਦ ਹੁਣ ਆਪਣਾ ਜਿਹੜੀ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਛੱਡਣ ਤੋਂ ਬਾਅਦ ਜਿਹੜਾ ਸਰਸਾ ਨਦੀ ਤੇ ਜਾ ਕੇ ਉਸ ਦੀ ਜਿਹੜੀ ਆਪਾਂ ਅਗਲੇ ਭਾਗ ਦੇ ਵਿੱਚ ਉਸ ਦੀ ਗੱਲ ਕਰਾਂਗੇ। ਤੋ ਇਹ ਸੀ, ਮੈਂ ਥੋੜ੍ਹਾ ਜਿਹਾ ਤੁਹਾਨੂੰ ਇਤਿਹਾਸ ਦੇ ਨਾਲ ਪਿੱਛੇ ਜੋੜਨਾ ਚਾਹੁੰਦਾ ਸੀ, ਕਿਉਂਕਿ ਆਪਣੀਆਂ ਇਹਨਾਂ ਦਿਨਾਂ ਵਿੱਚ ਜਦੋਂ ਆਪਣਾ ਸਾਰੀ ਜਦੋਂ ਵੀ ਇਤਿਹਾਸ ਦੀ ਗੱਲ ਹੁੰਦੀ ਹੈ, ਸਾਡੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਗੱਲ ਹੁੰਦੀ ਹੈ। ਕਿਲ੍ਹਾ ਛੱਡਣ ਤੋਂ ਬਾਅਦ ਸਾਰੀ ਉੱਥੋਂ ਅਗਲੀ ਜਿਹੜੀ ਸਾਡੀ ਸਾਰੀ ਗੱਲਬਾਤ ਜਿਹੜੀ ਇਤਿਹਾਸਕ ਗੱਲਾਂ ਹੁੰਦੀਆਂ ਹਨ, ਪਰ ਮੈਂ ਥੋੜ੍ਹਾ ਜਿਹਾ ਤੁਹਾਨੂੰ ਪਿੱਛੇ ਲਿਜਾਣਾ ਚਾਹੁੰਦਾ ਸੀ। ਸੋ ਅਗਲੇ ਜਿਹੜਾ ਅਸੀਂ ਐਪੀਸੋਡ ਬਣਾਵਾਂਗੇ, ਕਿਉਂਕਿ ਇਹ ਸਾਰਾ ਹੀ ਅਸੀਂ ਚਮਕੌਰ ਦੀ ਗੜ੍ਹੀ, ਸਰਹੰਦ ਅਖੀਰ ਤੱਕ ਜਿੰਨਾ ਵੀ ਅਸੀਂ ਇਹ ਕੁਛ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਰਾ ਜਿੰਨੇ ਜਿੰਨਾ ਸਾਨੂੰ ਗਿਆਨ ਆਲੇ ਦੁਆਲਿਓਂ ਅਸੀਂ ਇਕੱਠਾ ਕੀਤਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਕੋਈ ਗਲਤੀ ਹੋ ਗਈ ਹੋਵੇ ਇਤਿਹਾਸਕ ਪੱਖੋਂ, ਸ਼ਬਦੀ ਪੱਖੋਂ, ਖਿਮਾ ਦੇ ਜਾਚਕ ਹਾਂ। ਬਲਵਿੰਦਰ ਸਿੰਘ ਬਾਜਵਾ ਵੱਲੋਂ ਗੁਰਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।